ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੋਗ ਵਿੱਚ। ਸਵੇਰ ਦੇ ਸਾਢੇ ਪੰਜ ਵੱਜ ਚੁੱਕੇ ਨੇ, ਦਿਨ ਚੜ ਗਿਆ। ਅੱਜ ਆਪਾਂ ਚੱਲਾਂਗੇ ਖੇਤ। ਖੇਤ ਕੰਮ ਚਰੀ ਵੱਢ ਕੇ ਲਿਆਵਾਂਗੇ ਤੇ ਕਾਲਾ ਸਾਡਾ ਪਹੁੰਚ ਚੁੱਕਿਆ ਬਾਈ, ਦੂਜਾ ਭਰਾ ਰੇਹੜੀ ਲੈ ਕੇ ਵਗ ਗਿਆ ਤੇ ਹੁਣ ਚੱਲਾਂਗੇ ਖੇਤ, ਹੁਣ ਖੇਤ ਦਿਖਾਵਾਂਗੇ ਜਾ ਕੇ। ਲਓ ਜੀ, ਖੇਤ ਆਪਾਂ ਪਹੁੰਚ ਚੁੱਕੇ ਹਾਂ। ਸਵੇਰੇ ਸਵੇਰੇ ਦਾ ਮੌਸਮ, ਰਾਤ ਮੀਂਹ ਪਿਆ ਥੋੜਾ ਮੋਟਾ, ਕੁਝ ਫਰਕ ਆ ਮੌਸਮ ਦਾ ਮਾੜਾ ਮੋਟਾ। ਖੇਤ ਪਹੁੰਚਣ ਦਾ ਕਾਰਨ ਤੁਸੀਂ ਆਹ ਦੇਖ ਰਹੇ ਹੋਵੋਗੇ, ਜਿਹੜੀ ਮੂੰਗੀ ਆ, ਮੂੰਗੀ ਦੇ ਵਿੱਚ ਆਪਣੀ ਜਿਹੜੀ ਚਰੀ ਹੈ, ਚਰੀ ਹੋ ਗਈ ਸੀ, ਕਿਉਂ ਮਸ਼ੀਨ ਨਾਲ ਬੀਜੀ ਸੀ ਮੂੰਗੀ, ਉਹਦੇ ਵਿੱਚ ਬੀ ਰਹਿ ਜਾਂਦਾ, ਉਹ ਚਰੀ ਮੂੰਗੀ ਵਿੱਚ ਹੋ ਰਹੀ ਹੈ ਹੁਣ ਇਹ, ਕਿਉਂਕਿ ਹੁਣ ਜੀਰੀ ਲਾਉਣੀ ਹੈ ਇੱਕ ਅੱਧੇ ਦਿਨ ਚ, ਤਾਂ ਕਰਕੇ ਹੁਣ ਜਿਹੜੀ <coughs> ਵਿੱਚ ਦੇਖ ਰਹੇ ਹੋ ਤੁਸੀਂ, ਆਹ ਚਰੀ ਨੂੰ ਵੱਢਾਂਗੇ। ਤੇ ਕਰਕੇ ਤਿੰਨੇ ਮੈਂ, ਕਾਲਾ ਤੇ ਸਾਡਾ ਵੱਡਾ ਭਰਾ, ਤਿੰਨੇ ਅਸੀਂ ਪਹੁੰਚੇ ਹੋਏ ਹਾਂ ਰੇਹੜੀ ਲੈ ਕੇ। ਹੁਣ ਇਹ ਵੱਢਾਂਗੇ ਭਾਈ ਸਵੇਰੇ ਸਵੇਰੇ, ਕਿਉਂਕਿ ਦਿਨੇ ਗਰਮੀ ਬਹੁਤ ਹੋ ਜਾਂਦੀ ਆ ਤੇ ਕੁਛ ਦੁਕਾਨਦਾਰੀ ਦਾ ਕੰਮ ਤੁਹਾਨੂੰ ਪਤਾ ਹੀ ਆ। ਤੇ ਜਾਮਣਾਂ ਆਪਣੀਆਂ ਪੱਕ ਪੱਕ ਚੁੱਕੀਆਂ ਨੇ, ਜਾਮਣਾਂ ਵੀ ਲੈ ਕੇ ਜਾਵਾਂ ਇੱਕ ਦਿਨ, ਦੇਖਦੇ ਆ, ਟਾਈਮ ਨਹੀਂ ਲੱਗ ਰਿਹਾ ਹਜੇ। ਤੇ ਆਪਣਾ ਅਮਰੂਦ ਦਾ ਆ ਗਿਆ, ਅਮਰੂਦ ਵੀ ਲੱਗਣ ਲੱਗ ਗਏ।
ਦਾਤੀ ਤੋਂ ਕੱਢ ਲੈ ਕੇ
ਇਹ 'ਚ ਕੱਢ ਲੈ ਕਾਲੇ, ਹਾਂ ਇਹਦੇ ਵਿੱਚ ਹੀ ਆ। ਤੇ ਹੁਣ ਵੱਢਾਂਗੇ ਭਾਈ, ਤੁਹਾਨੂੰ ਦਿਖਾਵਾਂਗੇ। ਠੀਕ ਆ, ਬੈਗ ਚੱਕ ਵਾਲੇ। ਇਹ ਆਪਣੀ ਰੇਹੜੀ ਭਾਈ, ਕਾਲੇ ਨੇ ਚੱਕ ਲੀਆਂ ਦਾਤੀਆਂ। ਵੱਢਦੇ ਆਂ ਫਿਰ, ਕਰਦੇ ਆਂ ਸਟਾਰਟ, ਇਸ ਨੂੰ ਵਿੱਚ ਮਾੜਾ ਮੋਟਾ ਦਿਖਾਵਾਂਗੇ। ਬਾਹਲਾ ਤਾਂ ਨਹੀਂ ਦਿਖਾਇਆ ਜਾਣਾ ਕਿਉਂਕਿ ਕੰਮ ਨਿਬੇੜੀਏ ਜਲਦੀ।
ਆ ਤਾਂ ਉਹ ਹੈ ਨਾ ਜਿਹੜੀ ਥਿਆਈ ਦੀ ਆਪਾਂ ਹੂੰ।
ਦੁਕਾਨ ਵਾਲੀ, ਹਾਂ ਹਾਂ। ਚਲੋ ਕਰਦੇ ਆਂ ਸਟਾਰਟ ਜੀ, ਫਿਰ ਮਿਲਾਂਗੇ ਤੁਹਾਨੂੰ ਵਿਚਾਲੇ, ਦੇਖਦੇ ਹਾਂ। ਲਓ ਜੀ, ਦੋ ਫਾਂਟਾਂ ਕੰਪਲੀਟ ਕਰਤੀਆਂ ਆਪਾਂ ਨੇ, ਹਜੇ ਕੰਮ ਚੱਲ ਰਿਹਾ। ਰੇਹੜੀ ਭਰਤੀ ਦੇਖੋ, ਇੱਕ ਰੇਹੜੀ, ਹਜੇ ਇੱਕ ਰੇਹੜੀ ਦੇ ਪਲੱਸ ਹੋਰ ਹੋ ਜੂਗੀ। ਲੱਗ ਰਿਹਾ ਤਿੰਨੇ। ਅੱਜ ਕਿਸੇ ਨੇ ਚਾਹ ਵੀ ਨਹੀਂ ਪੀਤੀ ਹਜੇ ਤੱਕ, ਤਿੰਨਾਂ ਨੇ ਅਸੀਂ ਚਾਹ ਨਹੀਂ ਪੀਤੀ। ਹੁਣ ਵੱਡਾ ਭਰਾ ਜਾਊਗਾ, ਰੇਹੜੀ ਲਾ ਕੇ ਆਊਗਾ, ਨਾਲੇ ਚਾਹ ਲੈ ਕੇ ਆਊਗਾ। ਗਰਮੀ ਹੈਗੀ ਜ਼ਰੂਰ ਆ, ਫਰਕ ਪਿਆ ਮੌਸਮ ਮੀਂਹ ਕਰਕੇ, ਪਰ ਬਾਹਲਾ ਨਹੀਂ, ਹੁਮਸ ਸੀ ਬੜੀ ਹੈ, ਗਰਮੀ ਬਹੁਤ ਜ਼ਿਆਦਾ ਆ। ਤੇ ਬਸ ਐਂ ਲਾ ਲਓ ਵੀ ਅੱਧ ਵੱਢਤਾ ਕਹਿ ਦਈਏ, ਅੱਧ ਤੋਂ ਥੋੜਾ ਮੋਟਾ ਵੱਧ ਰਹਿ ਗਿਆ ਹੋਊਗਾ, ਉਹ ਵੀ ਵੱਢਾਂਗੇ। ਬਣੇ ਰਹੋ ਸਾਰੇ ਵਲੋਗ, ਤੁਹਾਨੂੰ ਦਿਖਾਵਾਂਗੇ। ਮੌਸਮ ਵਧੀਆ ਵੈਸੇ ਹੁਣ ਤਾਂ, ਬੱਦਲਵਾਈ ਆ, ਪਰ ਗਰਮੀ ਹੈਗੀ ਬਹੁਤ ਜ਼ਿਆਦਾ। ਇਹ ਕਾਹ ਫਿਰਦਾ ਬੰਦਾ ਵਿਹਲਾ, ਇਹ ਕੰਮ ਨਹੀਂ ਕਰਾਉਂਦਾ ਕੋਈ। ਇਹਨੇ ਮਾੜਾ ਮਾੜਾ ਕੰਮ ਕਰਾਉਂਦਾ, ਉਹ ਭੱਜ ਗਿਆ ਕੰਮ ਦੇ ਨਾਲ ਨੂੰ। ਮੈਂ ਕਿਹਾ ਦਾਤੀ ਫੜ ਲੈ, ਉਹ ਫਿਰਦਾ ਭੱਜਿਆ। ਆ ਜਾ ਆ ਜਾ, ਕੰਮ ਕਰੀਏ, ਉਰੇ ਆ ਜਾ। ਲੈ ਹੁਣ ਟਲਦਾ ਫਿਰਦਾ। ਇਹ ਘਰ ਚ ਇੱਕ ਅੱਧਾ ਮੈਂਬਰ ਹੁੰਦਾ ਹੈ ਜਿਹੜਾ ਟਲਦਾ ਹੁੰਦਾ, ਉਹੀ ਇਹ ਬੰਦਾ। ਉਹ ਭੱਜ ਗਿਆ ਲੈ, ਐਂ ਨਾਲ ਕੰਮ ਕਰਾ ਦਾਂ। ਕਾਲਾ ਤੇ ਮੈਂ ਚੱਲ ਰਿਹਾ ਭਾਈ। ਕਿਉਂ ਕਾਲੇ, ਗਰਮੀ ਗੁਰਮੀ ਕੀ ਕਹਿੰਦੀ ਐ?
ਗਰਮੀ ਤਾਂ ਹੈਗੀ ਪੂਰੀ।
ਇਹ ਮੀਂਹ ਪਿਆ ਕੋਈ ਫਰਕ ਨਹੀਂ ਪਿਆ ਹਨਾ?
ਨਾ ਨਾ, ਆਪਣੇ ਕਿੱਥੇ ਫਰਕ ਪੈਂਦਾ।
ਗਰਮੀ ਤਾਂ ਉਨੀ ਹੈ।
ਹਾਂ ਹਾਂ, ਗਰਮੀ ਫੁੱਲ।
ਹੋਰ ਯਾਰ, ਜਿਵੇਂ ਅਸੀਂ ਵੀ ਮੀਂਹ ਪੈ ਗਿਆ ਰਾਤ ਵੀ, ਸ਼ਾਇਦ ਮੌਸਮ ਠੀਕ ਹੋਊ ਮਾੜਾ ਮੋਟਾ, ਪਰ ਭਾਈ ਗਰਮੀ ਉਨੀ ਬਹੁਤ ਜ਼ਿਆਦਾ ਹੈ।
ਹੂੰ।
ਕਾਲਾ ਤੇ ਮੈਂ ਵੱਢ ਰਿਹਾ, ਦੂਜਾ ਭਰਾ ਲਾਉਣ ਗਿਆ। ਕਾਲਾ ਕਹਿੰਦਾ ਟਰਾਲੀ ਭਰ ਕੇ ਭੇਜਤੀ ਇੱਕ, ਤੇ ਘਰੇ ਲਾਉਣ ਗਿਆ ਉਹ, ਨਾਲੇ ਚਾਹ ਲੈ ਕੇ ਤੁਹਾਡੇ ਵਾਸਤੇ, ਭੁੱਖ ਲੱਗੀ ਹੁਣ ਤਾਂ। ਅਸੀਂ ਪੱਚੀ ਮਿੰਟਾਂ 'ਚ ਬਾਹ ਵੜਤਾ।
ਆਈਡੀਆ ਸੱਤ ਵਜੇ ਅਸੀਂ ਵੱਢ ਕੇ ਵਿਹਲੇ ਹੋ ਜਾਈਏ, ਫਿਰ ਭਾਈ ਗਿੱਲ ਨੂੰ ਮੋਬਾਈਲ ਦੀ ਲੋੜ ਹੈ।
ਅੱਜ ਗਿੱਲੇ ਤੇ ਚਲਾਉ।
ਹਾਂ, ਮੈਂ ਵੀ ਜਾਊਂ।
ਤੂੰ ਨਹੀਂ ਜਾਂਦਾ? ਠੀਕ ਹੈ।
ਤੇ ਲਓ ਜੀ ਵੱਢ ਲਈਏ, ਫਿਰ ਚਾਹ ਪੀਂਦੇ ਹੋਏ ਨਾਲ ਕਰਾਂਗੇ ਗੱਲਾਂ ਬਾਤਾਂ। ਲਓ ਜੀ ਗਰਮੀ ਬਹੁਤ ਆ, ਪਾਣੀ ਪੀ ਲਈਏ। ਮੈਂ ਸਾਡੀ ਇੱਕ ਪੁਆਇੰਟ ਰਹਿ ਗਈ, ਲਾ ਲਓ ਖਿੱਚਦਾ ਕੰਮ ਹੁਣ ਤਾਂ ਵੀਹ ਕੁ ਮਿੰਟਾਂ ਦਾ ਕੰਮ ਹੋਊਗਾ।
ਇੱਥੇ ਤਾਂ ਭਾਈ ਕੰਮ ਪੂਰਾ ਸੀ ਦੋ ਜਣੇ
ਪਾਣੀ ਪੀਣ ਲੱਗ ਗਏ, ਗਰਮੀ ਵਾਲੀ ਆ।
ਕਿਆ ਆਹ ਕਿੱਲੇ ਚੋਂ ਕੱਖ ਵੜਤੇ ਦੋ ਜਣੇ ਨੇ, ਇੱਕ ਦੋ ਟਰਾਲੀਆਂ ਇੱਕ ਕਿੱਲੇ ਚੋਂ।
ਦੋ ਟਰਾਲੀਆਂ ਵੜਤੀਆਂ। ਲੈ ਵੀ ਚਾਹ ਸਾਡੀ ਆ ਗਈ, ਉਹ ਸਾਹਮਣੇ ਦੇਖ ਰਹੇ ਹੋ ਵੱਡਾ ਭਰਾ ਰੇਹੜੀ ਤੇ ਆ ਗਿਆ ਚਾਹ ਲੈ ਕੇ। ਹੁਣ ਚਾਹ ਪੀਵਾਂਗੇ, ਸਵੇਰੇ ਦੇ ਪੰਜ ਵਜੇ ਉੱਠੇ ਹੋਏ, ਚਾਹ ਵੀ ਨਹੀਂ ਪੀਤੀ। ਚਾਹ ਪੀ ਕੇ ਫਿਰ ਝੱਟ ਲਾਵਾਂਗੇ, ਬਸ ਥੋੜ੍ਹੀ ਰਹਿ ਗਿਆ ਕੰਮ ਹੁਣ ਤਾਂ। ਹਵਾ ਬਿਲਕੁਲ ਬੰਦ ਆ। ਆਏ ਫੜੀ, ਹਵਾ ਬਿਲਕੁਲ ਬੰਦ ਆ, ਗਰਮੀ ਬਹੁਤ ਜ਼ਿਆਦਾ। ਚਾਹ ਸਾਡੀ ਆ ਚੁੱਕੀ ਆ ਬਈ, ਹੁਣ ਚਾਹ ਪੀਵਾਂਗੇ ਅਸੀਂ, ਫਿਰ ਤੁਹਾਨੂੰ ਦਿਖਾਵਾਂਗੇ ਬਾਕੀ। ਲਓ ਜਿਹੜੀ ਚਾਹ ਆ ਚੁੱਕੀ ਆ ਵੀ ਪੀਵਾਂਗੇ ਚਾਹ, ਨਾਲ ਬਿਸਕੁਟ ਖਾਵਾਂਗੇ। ਭੁੱਖ ਲੱਗ ਗਈ, ਸਵੇਰੇ ਦੇ ਉੱਠੇ ਹੋਏ ਆ ਪੰਜ ਵਜੇ ਦੇ। ਚਾਹ ਨਾਲ ਬਿਸਕੁਟ ਖਾਵਾਂਗੇ।
ਹੁਣ ਤੋਂ ਵੀ
ਲਓ ਜੀ ਚਾਹ ਪੀਣ ਲੱਗ ਰਹੇ ਆ। ਵੈਸੇ ਆਹ ਟਾਈਮ ਅਸੀਂ ਯੋਗਾ ਕਰਦੇ ਨੇ ਸਕੂਲ 'ਚ, ਅੱਜ ਅੱਜ ਐਤਵਾਰ ਛੁੱਟੀ ਹੁੰਦੀ, ਅੱਜ ਤਾਂ ਖੇਤ ਯੋਗਾ ਕਰ ਰਹੇ ਆ।
ਅੱਜ ਦਾ ਆਉਂਦਾ ਨਹੀਂ
ਮਿਸ ਕਾਹਨੂੰ ਕਰਨਾ, ਯੋਗਾ ਜ਼ਰੂਰੀ ਹੈ।
ਗਦਰ ਨੂੰ ਮਾਰ ਦੇਣਾ ਹੁਣ, ਕਹਿੰਦਾ ਮੈਂ ਆ ਜਾ ਜੋਗਾ ਕਰੀ ਜਾ ਰਿਹਾ ਉਹਦਾ ਉਹਦੀ ਸੁੱਤਾ ਪਿਆ।
ਹਾਂ, ਸੁੱਤਾ ਪਿਆ ਉਹਦਾ, ਉੱਠਾ ਨਹੀਂ ਹੋਣਾ, ਮਸਾਂ ਐਤਵਾਰ ਮਿਲਦਾ ਉਹਨੂੰ। ਲਓ ਜੀ ਚਾਹ ਪੀ ਲਈ ਸੀ ਨੇ ਭਾਈ, ਹੁਣ ਤਾਂ ਸਾਡੀ ਇੱਕ ਫਾਂਟ ਉਹ ਨਵੇੜੀ ਹੈ, ਫਿਰ ਥੋੜਾ ਜਿਹਾ ਉਧਰ ਹੋਰ ਵੱਢਣੀ ਹੈ, ਉਹ ਵੱਢ ਕੇ ਫਿਰ ਹੋਵਾਂਗੇ ਫ੍ਰੀ। ਇੱਕ ਫਾਂਟ ਦਾ ਕੰਮ ਰਹਿ ਗਿਆ ਸਾਡਾ, ਹੁਣ ਖਿੱਚ ਦਿੰਦੇ ਦਸ ਮਿੰਟਾਂ 'ਚ ਤਾਂ ਅਸੀਂ ਥੋੜੀ ਸਿੱਧੀ ਸਿੱਧੀ ਹੈ ਚ ਤਾਂ ਫਿਰ ਥੋੜੀ ਉਹ ਦੇਖ ਰਹੇ ਹੋ ਗਾਹਾਂ ਉੱਥੇ ਆ ਸਾਡਾ ਵਾਢਾ ਲੱਗਿਆ ਹੋਇਆ। ਦਸ ਕੁ ਮਿੰਟਾਂ ਦਾ ਕੰਮ ਉਹ ਹੈ, ਮੈਨੂੰ ਲੱਗਦਾ ਅੱਧੇ ਘੰਟੇ 'ਚ ਕੰਮ ਨਿਬੇੜ ਸਕਦੇ ਹਾਂ, ਬਾਕੀ ਦੇਖਦੇ ਹਾਂ। ਵਾਲੇ ਨਿਬੇੜ ਦਾਂਗੇ ਅੱਧੇ ਘੰਟੇ 'ਚ
ਹੂੰ, ਨਿਬੜ ਜੂ, ਨਿਬੜ ਗਿਆ ਅੱਧੇ ਘੰਟੇ ਚ।
ਬਸ ਫਿਰ। ਲਓ ਭਾਈ ਵੱਢੀ ਅਸੀਂ, ਫਿਰ ਤੁਹਾਨੂੰ ਮਿਲਦੇ ਹਾਂ ਦੁਬਾਰੇ।
ਚੱਲ ਓਏ ਚੱਲ ਵੀ।
ਲਓ ਜੀ ਮੂੰਗੀ ਵਾਲੀ ਚਰੀ ਤਾਂ ਆਪਾਂ ਸਾਰੀ ਵੱਢਤੀ, ਨਿਬੇੜਤਾ ਕੰਮ। ਗਰਮੀ ਲੱਗਦਾ ਪਤਾ ਤੇ ਕਾਲਾ ਤੇ ਭਰਾ ਚੱਕ ਰਹੇ ਨੇ, ਵੱਡਾ ਭਰਾ ਉਹ ਲੱਗ ਰਹੇ, ਦੇਖ ਰਹੇ ਹੋਗੇ ਤੁਸੀਂ ਦੋਨੇ ਚੱਕਣ। ਮੈਂ ਕਾਲੇ ਕਿਤੇ ਨਾਲ ਚਕਾ ਦੇ ਚੱਲ। ਇਹ ਵੱਢ ਚੁੱਕਿਆ, ਹੁਣ ਥੋੜੀ ਉੱਧਰ ਰਹਿੰਦੀ ਹੈ। ਜਿਹੜਾ ਵਾਢਾ ਲੱਗਿਆ ਹੋਇਆ ਆਪਣਾ ਰੋਜ਼ ਲੈ ਕੇ ਜਾਂਦੇ ਸੀ, ਉਹ ਵੀ ਵੱਢਾਂਗੇ ਸਾਰੀ, ਕਿਉਂਕਿ ਸਲਾਹ ਵੀ ਅੱਜ ਵਾਹਣ ਵਹਾ ਦਾਂਗੇ। ਮੌਸਮ ਖਰਾਬ ਹੈ, ਜੇ ਦੇਖਦੇ ਹਾਂ ਮੀਂਹ ਨਾ ਪਿਆ, ਰਾਤ ਮੀਂਹ ਪਿਆ ਥੋੜਾ ਜਿਹਾ, ਜੇ ਰਾਤ ਅੱਜ ਦਿਨੇ ਨਾ ਪਿਆ ਤਾਂ ਸ਼ਾਮ ਤੱਕ ਦੇਖਦੇ ਹਾਂ ਵਾਹਣ ਵਹਾ ਦਾਂਗੇ, ਕਿਉਂਕਿ ਅੱਗੇ ਮੀਂਹ ਦੱਸੇ ਹੋਏ ਨੇ ਜ਼ਿਆਦਾ। ਇਸ ਕਰਕੇ ਕੋਸ਼ਿਸ਼ ਕਰਾਂਗੇ ਪਹਿਲਾਂ ਪਹਿਲਾਂ ਵਾਹਣ ਵਹਾਇਆ ਜਾਵੇ, ਕਿਉਂਕਿ ਔਰਗੈਨਿਕ ਹੋਣ ਕਰਕੇ ਇਹ ਤਾਂ ਆਪਣੇ ਵਿੱਚ ਘਾਹ ਫੂਸ ਵਾਲਾ ਹੁੰਦਾ, ਵੈਸੇ ਤਾਂ ਕੱਖ ਹੋਈ ਜਾਂਦੇ ਨੇ, ਪਰ ਆਪਾਂ ਕੋਈ ਰੇਹ ਸਪਰੇਅ ਨਹੀਂ ਪਾਉਂਦੇ, ਤਾਂ ਕਰਕੇ ਬਾਹਲੇ ਹੋ ਜਾਂਦੇ ਨੇ। ਦੇਖੋ ਜੀ ਇਹ ਆਪਣੀ ਪੌਦ ਸੀ ਭਾਈ, ਇਹ ਖਰਾਬ ਹੋ ਚੁੱਕੀ ਹੈ, ਚੂਹਿਆਂ ਨੇ ਕਰਤੀ ਕੁਛ ਤਾਂ ਖਰਾਬ। ਐਤਕੀ ਪੌਦਿਆਂ ਦਾ ਬਹੁਤ ਬੁਰਾ ਹਾਲ ਹੈ, ਖੇਤ ਹੋਰ ਪੁੱਛੀ ਉੱਥੋਂ ਲੈ ਕੇ ਆਵਾਂਗੇ।
ਬਹੁਤ ਗਰਮੀ ਆ ਭਰਾਵੋ, ਬਹੁਤ ਮੁੜਕਾ ਨਿਕਲਿਆ ਅੱਜ ਤਾਂ, ਪਸੀਨਾ ਨਿਕਲ ਗਿਆ। ਚਲੋ ਫਿਰ ਸੈੱਟ ਰਹਿੰਦਾ ਵੈਸੇ ਤਾਂ ਵਧੀਆ। ਦੇਖ ਰਹੇ ਹੋ ਤੁਸੀਂ ਚੂਹਿਆਂ ਦਾ ਹਾਲ ਦੇਖ ਲਓ, ਐਂ ਕਰਕੇ ਚੂਹੇ ਐਤਕੀ ਬਹੁਤ ਜ਼ਿਆਦਾ ਨੇ। ਘਾਹ ਫੂਸ ਦੇਖ ਹੀ ਰਹੇ ਹੋਵੋਗੇ ਤੁਸੀਂ, ਕਿਉਂਕਿ ਆਰਗੈਨਿਕ ਹੋਣ ਕਰਕੇ ਕੋਈ ਰੇਹ ਸਪਰੇਅ ਆਪਾਂ ਨਹੀਂ ਕਰਦੇ, ਤਾਂ ਕਰਕੇ ਬਾਹਲਾ ਹੋ ਜਾਂਦਾ। ਤੇ ਕਾਲੇ ਹੋਰੀ ਚੱਕਣ ਲੱਗ ਰਹੇ ਨੇ ਭਾਈ ਉੱਧਰ। ਤੇ ਹੁਣ ਆ ਵਾਢੇ 'ਚ ਆਪਾਂ ਇੱਧਰ ਵੱਢਾਂਗੇ, ਇਹ ਵੀ ਰਹਿੰਦੀ ਆ ਥੋੜ੍ਹੀ ਜਿਹੀ ਵੀ ਚਲੋ ਖਤਮ। ਅੱਜ ਖੇ ਖੇਤ ਜਿਹੜਾ ਖਾਲੀ ਕਰਕੇ ਬਾਣ ਬਹਾ ਦਾਂਗੇ। ਆਹ ਹੈਗੀ ਆ ਰੇੜੀ ਦੀ ਰੇੜੀ ਤੋਂ ਭਰ ਜੂ ਮੈਨੂੰ ਲੱਗਦਾ, ਪਿੱਛੇ ਦੇਖ ਰਹੇ ਹੋ ਇਹ ਛੋਟੀ ਆ, ਇਹ ਵੱਢਾਂਗੇ। ਉਹ ਜਿਹੜੇ ਇੱਧਰ ਦੇਖ ਰਹੇ ਹੋ ਤੁਸੀਂ, ਉਹ ਆਪਣੀ ਜਿਹੜੀ ਬਾਅਦ ਚ ਆਪਾਂ ਰੱਖਾਂਗੇ, ਲੰਬਾ ਟਾਈਮ ਚੱਲੂ ਜਿਹੜੀ ਉਹ ਹੈ। ਤੇ ਹੁਣ ਵੱਢਣ ਲੱਗਿਆ ਜੀ, ਫਿਰ ਤੁਹਾਨੂੰ ਦਿਖਾਵਾਂਗੇ ਕੰਮ ਖਤਮ ਕਰਕੇ ਜਿਵੇਂ ਵੀ ਬਣਿਆ। ਬਣੇ ਰਹੋ ਆਪਣੇ ਬਲੌਗ ਨਾਲ। ਲਓ ਜੀ, ਵੱਢਣ ਵਾਲਾ ਕੰਮ ਆਪਣਾ ਨਿਬੜ ਚੁੱਕਿਆ, ਸਾਰੀ ਵੜਤੀ। ਹੁਣ ਚੱਕ ਕੇ ਰੇੜੀ ਸੱਟਾਂਗੇ। ਗਰਮੀ ਨੇ ਅੱਜ ਲਾਤਾ ਪਤਾ ਸਰੀਰ ਨੂੰ, ਨਿਚੋੜਤਾ ਸਰੀਰ ਨੂੰ। ਹੁਣ ਅਸੀਂ ਤਿੰਨੇ ਲੱਗ ਕੇ ਰੇੜੀ 'ਚ ਧਰਾਂਗੇ ਚਰੀ, ਫਿਰ ਚੱਲਾਂਗੇ ਦੁਕਾਨ ਤੇ ਵੀ ਜਾਣਾ। ਹੁਣ ਥੋੜ੍ਹੀ ਜਿਹੀ ਰਹਿ ਗਈ ਚੱਕਣ ਵਾਲੀ, ਥੋੜ੍ਹੀਆਂ ਢੇਰੀਆਂ ਉੱਧਰ ਵਿੱਚ ਰਹਿ ਗਈਆਂ। ਆ ਵੱਡੀ ਪਈ ਆ, ਚੱਕਦੇ ਆ, ਚੱਕ ਕੇ ਧਰਾਂਗੇ ਰੇੜੀ ਵਿੱਚ, ਫਿਰ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਆਪਣੇ ਬਲੌਗ ਨਾਲ। ਗਰਮੀ ਬਹੁਤ ਜ਼ਿਆਦਾ ਭਾਈ।
ਇੱਕ ਚਰੀ ਦਾ ਕਿੱਲਾ ਇੱਕ ਘੰਟੇ 'ਚ ਵੜਤਾ ਭਾਈ, ਦੇਖੋ ਲੋਕੋ।
ਕਿੱਲਾ, ਹਾਂ ਚਰੀ ਦਾ ਕਿੱਲਾ ਜੀ ਘੰਟੇ 'ਚ ਵੜਤਾ ਭਾਈ।
ਦੋ ਬੰਦਿਆਂ ਪਹਿਲੀ ਗੱਲ ਵੱਢੀ ਅਸੀਂ ਚਰੀ ਮੱਕੀ।
ਵੱਡੀ ਵੀ ਬਹੁਤ ਚਿਰ ਬਾਅਦ ਅਸੀਂ ਨੇ
ਹਾਂ, ਦਸ ਸਾਲਾਂ ਬਾਅਦ ਵੱਢੀ ਆ ਮੈਂ ਤੇ ਮੱਕੀ ਐਤਕੀ।
ਕਾਲੀਆਂ ਦਸ ਸਾਲਾਂ ਦਾ ਦਾਤੀ ਚੱਕੀ ਅੱਜ
ਹਾਂ, ਬਹੁਤ ਕੰਮ ਕਰਿਆ, ਮੁੜ ਕੇ ਮੁੜ ਕੇ ਹੀ ਕਰਤੇ ਕੰਮ ਫਤਿਹ।
ਤੇ ਵੜਤਾ। ਅਸੀਂ ਵੀ ਵੜਦਾ ਕਿੱਲਾ ਦਿੱਤਾ, ਪਰ ਐ ਕਿੱਲੇ 'ਚ ਹੈ ਘੱਟ ਸੀ, ਲਗਾਤਾਰ ਨਹੀਂ ਸੀ।
ਭਾਈ ਸਾਡਾ ਢੋਣ ਤੇ ਰਹਿੰਦਾ, ਉਦੋਂ ਆਉਂਦੇ ਨੂੰ ਟਰਾਲੇ ਗੱਡੀ ਭਰੀ ਜਾਂਦੀ ਏ।
ਹਾਂ, ਤੇ ਰੇੜੀ ਲਾ ਕੇ ਨਾ ਸਾਡਾ ਬੰਦਾ ਜੀ ਦੁਬਾਰੇ ਫੇਰ ਵੜਦਾ ਨੇ ਉਨੀ ਕੁ। ਹੁਣ ਸਾਰੀ ਵੜਤੀ, ਹੁਣ ਅਸੀਂ ਧਰਾਂਗੇ ਰੇੜੀ ਵਿੱਚ। ਹੁਣ ਹਵਾ ਜੀ ਮਾੜੀ ਜਿਹੀ ਚੱਲੀ ਆ, ਬੱਲਾ ਜਿਹਾ ਆਇਆ। ਬਹੁਤ ਔਖਾ ਸੀ, ਗਰਮੀ ਨੇ ਬਹੁਤ ਤੰਗ ਕਰਿਆ, ਕਿਉਂਕਿ ਕੰਮ ਤਾਂ ਨਹੀਂ ਖੈਰ ਬੜਾ ਔਖਾ, ਪਰ ਅਸੀਂ ਕਰਦੇ ਨਹੀਂ ਨਾ, ਸਾਨੂੰ ਤਾਂ ਔਖਾ ਲੱਗਦਾ। ਕਿਉਂਕਿ ਸਾਰਾ ਦੁਕਾਨ ਤੇ ਬੈਠੇ ਰਹਿੰਦੇ ਆ, ਕੰਮ ਕਾਰ ਸਾਡਾ ਇਹੋ ਜਿਹਾ ਦੁਕਾਨਦਾਰੀ ਵਾਲਾ, ਇਹ ਕੰਮ ਹੁਣ ਕੀਤੇ ਹੀ ਨਹੀਂ ਹੈਗਾ, ਤਾਂ ਥੋੜ੍ਹਾ ਔਖਾ ਲੱਗਦਾ। ਕਿਉਂਕਿ ਜਿਹੜੇ ਡੇਲੀ ਕੰਮ ਕਰਦੇ ਨੇ ਦੇਖ ਭਾਈ, ਉਹ ਵੀ ਬੰਦੇ ਨੇ ਉਹ ਤਾਂ। ਚਲੋ ਮਿਲਦੇ ਆ ਅੱਗੇ ਤੁਹਾਨੂੰ। ਆਓ ਜੀ, ਸਾਰਾ ਕੰਮ ਆਪਣਾ ਹੋ ਗਿਆ ਸਮਾਪਤ। ਰੇੜੀ ਭਰ ਕੇ ਭੇਜਤੀ, ਉਹ ਜਾ ਰਹੀ ਅੱਗੇ ਸਕਾਤੀ ਨਾਲ ਸਾਰਾ ਕੰਮ ਹੈ ਫਿਨਿਸ਼ ਕਰਤਾ। ਡੇਢ ਕੁ ਘੰਟਾ, ਪੌਣੇ ਦੋ ਘੰਟੇ ਲੱਗੇ ਸਨ ਤਿੰਨਾਂ ਨੂੰ। ਬਹੁਤ ਵਧੀਆ, ਚਲੋ ਸਰੀਰ ਮੁੜਕਾ ਆ ਗਿਆ ਤੇ ਨਾਲੇ ਕੰਮ ਨਿਬੜ ਗਿਆ ਸਾਰਾ। ਹਰੀ ਮੂੰਗੀ ਰਹਿ ਗਈ ਨੂੰ ਅੱਜ ਵਾਹ ਦਾਂਗੇ ਵਿੱਚ ਹੀ, ਤੇ ਬਾਣ ਤਿਆਰ ਕਰਾਂਗੇ ਜੀਰੀ ਵਾਸਤੇ। ਬੱਟਾ ਬੁੱਟਾ ਪੋਚਾ ਤੁਹਾਨੂੰ ਉਹ ਵੀ ਦਿਖਾਵਾਂਗੇ ਬਲੌਗ ਤੇ। ਚੱਲਿਆ ਵੀ ਕਾਲਾ ਸਿੰਘ।
ਹਾਂ ਚਲੋ ਜੀ,
ਤੇ ਅੱਜ ਦਾ ਬਲੌਗ ਸਾਡਾ ਭਾਈ ਸਮਾਪਤ ਹੈ।
ਚਲੋ ਭਾਈ ਹੁਣ ਚੱਲੀਏ, ਜੱਫੀ ਦੀ ਗਾਹਾਂ ਜਾ ਕੇ ਸਾਹਮਣੇ
ਕਿਵੇਂ ਲੱਗਿਆ ਆਪਣਾ ਬਲੌਗ ਜਰੂਰ ਦੱਸਿਓ ਕਮੈਂਟ ਕਰਕੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ।
ਧੂਪ ਦਾ ਬੱਤੀ ਦੇਵਾਂਗੇ।
ਮਿਲਾਂਗੇ ਤੁਹਾਨੂੰ ਅਗਲੇ ਬਲੌਗ 'ਚ। ਸ਼ੁਕਰੀਆ, ਧੰਨਵਾਦ।